ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ ਦਾ ਔਰ ਮੰਤਰੀ ਸਾਹਿਬ ਜਿਹੜੇ ਆਪ ਵਿਸ਼ੇਸ਼ ਤੌਰ ਤੇ ਸਾਨੂੰ ਇੱਥੇ ਮਿਲਾਉਣ ਵਾਸਤੇ ਆਏ ਨੇ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਪਾਰਟੀ ਦੇ ਜਰਨੈਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਚੇਅਰਮੈਨ ਸਾਹਿਬ, ਐਮਐਲਏ ਸਾਹਿਬ ਜਿਹੜੇ ਸਾਡੇ ਨਾਲ ਇੱਥੇ ਆਏ ਨੇ, ਉਹਨਾਂ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਔਰ ਸਾਰੇ ਜਿਹੜੇ ਸਾਥੀ ਇੰਨਾ ਪਿਆਰ ਲੋਕਾਂ ਨੇ ਦਿੱਤਾ।
ਤੇ ਦਾਸ ਦਲਜੀਤ ਸਿੰਘ ਮਿਆਦੀਆਂ, ਜ਼ਿਲ੍ਹਾ ਜਨਰਲ ਸਕੱਤਰ ਅੰਮ੍ਰਿਤਸਰ ਦਿਹਾਤੀ ਜੀ। ਔਰ ਮੈਂ ਆਪਣੀ ਪਾਰਟੀ ਹਾਈ ਕਮਾਂਡ, ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਮੁੱਚੀ ਲੀਡਰਸ਼ਿਪ ਔਰ ਆਪਣੇ ਜਿਹੜੇ ਜ਼ਿਲ੍ਹੇ ਦੀ ਲੀਡਰਸ਼ਿਪ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਵਰਕਰ ਨੂੰ ਇੱਕ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਟਰਸਟੀ ਉਹ ਨਿਯੁਕਤ ਕੀਤਾ ਵਾ। ਔਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ, ਜੋ ਪਾਰਟੀ ਹਾਈ ਕਮਾਂਡ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ, ਅਸੀਂ ਤਨਦੇਹੀ ਦੇ ਨਾਲ ਇਹ ਜਿਹੜੀ ਜ਼ਿੰਮੇਵਾਰੀ ਆ ਉਹ ਨਿਭਾਵਾਂਗੇ ਔਰ ਅੰਮ੍ਰਿਤਸਰ ਦੇ ਲਈ ਜਿਹੜੀ ਡਿਵੈਲਪਮੈਂਟ ਦੇ ਲਈ, ਨੀਟ ਐਂਡ ਕਲੀਨ ਦੇ ਲਈ ਜਿਹੜਾ ਅਸੀਂ ਕੰਮ ਕਰਾਂਗੇ। ਜੋ ਵੀ ਪਿਛਲੀਆਂ ਸਰਕਾਰਾਂ ਦੇ ਵੇਲੇ ਪੈਂਡਿੰਗ ਜਿਹੜੇ ਇੰਪਰੂਵਮੈਂਟ ਟਰਸਟ ਦੇ ਅੰਡਰ ਆਉਂਦੇ ਕੰਮ ਪਏ ਆ, ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਉਹਨਾਂ ਨੂੰ ਪੂਰਿਆਂ ਕਰਾਂਗੇ।
ਹਾਂਜੀ ਭਗਨਾ ਜੀ, ਅੱਜ ਜਿਹੜੀ ਟੀਮ ਪੂਰੀ ਹੋਈ, ਕਿੰਨਾ ਕੁ ਉਤਸ਼ਾਹ ਮਿਲਿਆ ਅੱਜ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਾਰਟੀ ਦੇ ਸਰਪ੍ਰਸਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪਾਰਟੀ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਮੰਤਰੀ ਧਾਰੀਵਾਲ ਸਾਹਿਬ, ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡੇ ਚੇਅਰਮੈਨ ਸਾਹਿਬ ਰਿੰਟੂ ਸਾਹਿਬ ਨੂੰ ਇੱਥੇ ਚੇਅਰਮੈਨ ਦੇ ਤੌਰ ਤੇ ਸੇਵਾ ਦਿੱਤੀ ਆ ਤੇ ਅੱਜ ਉਸੇ ਲੜੀ ਦੇ ਤਹਿਤ ਸਾਡੇ ਟਰਸਟੀ ਅੱਜ ਅਹੁਦਾ ਸੰਭਾਲ ਰਹੇ ਨੇ, ਜਿਨ੍ਹਾਂ ਵਿੱਚੋਂ ਸਰਦਾਰ ਮੁਖਵਿੰਦਰ ਸਿੰਘ ਵਿਰਦੀ ਜੀ ਤੇ ਮੋਂਗਾ ਜੀ, ਜਿਹੜੇ ਅੱਜ ਬਤੌਰ ਟਰਸਟੀ ਅੱਜ ਅਹੁਦਾ ਸੰਭਾਲਣ ਆਏ ਨੇ। ਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਵਾਂ ਤੇ ਇਸੇ ਤਰ੍ਹਾਂ ਸਾਰੇ ਇੱਕ ਟੀਮ ਦੀ ਤਰ੍ਹਾਂ ਸ਼ਹਿਰ ਦਾ ਵਿਕਾਸ ਕਰੀਏ ਤੇ ਰਲ ਕੇ ਜਿੱਥੇ ਵੀ ਕਿਤੇ ਕਮੀ ਆ ਤੇ ਆਪਾਂ ਇੱਕ ਟੀਮ ਬਣ ਕੇ ਉਹ ਕਾਰਜ ਪੂਰਾ ਕਰੀਏ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਸਰ, ਅੱਜ ਦੇ ਮੌਕੇ ਤੇ ਮੈਂ ਭਗਵੰਤ ਮਾਨ ਸਰਕਾਰ, ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਲੈ ਕੇ ਸਾਡੇ ਤਿੰਨ ਸ਼ੂਰ ਜਿਹੜੇ ਅੰਮ੍ਰਿਤਸਰ ਦੇ ਸੀਗੇ, ਹੋਣਹਾਰ ਬੰਦੇ, ਜਿਨ੍ਹਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਟਰਸਟ ਸੰਭਾਲਣ ਦੀ ਔਰ ਟਰਸਟ ਦੇ ਜਿਹੜੇ ਸਾਰੇ ਕੰਮ ਕਰਨ ਵਾਸਤੇ ਔਰ ਕੈਪੇਬਲ ਬੰਦੇ ਜਿਹੜੇ ਚੁਣੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਔਰ ਮੈਨੂੰ ਇਹਨਾਂ ਨੂੰ ਲੱਖ ਲੱਖ ਵਧਾਈ ਸਰ, ਬਹੁਤ ਬਹੁਤ ਵਧਾਈ ਸਾਰੇ ਸ਼ਹਿਰ ਵਾਸੀਆਂ ਵੱਲੋਂ, ਪਾਰਟੀ ਵੱਲੋਂ, ਔਰ ਮੈਨੂੰ ਉਮੀਦ ਹੈ ਕਿ ਇਹ ਸ਼ਹਿਰ ਦੀ ਨੁਹਾਰ ਬਦਲਣ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਦੇਣਗੇ। Thank you sir.
ਪੂਰੇ ਕਰਾਂਗੇ।
ਕਿੰਨਾ ਕੁ ਬਲ ਮਿਲਿਆ ਜਿਹੜੀ ਟੀਮ ਪੂਰੀ ਹੋਈ ਇੱਥੇ?
ਵੇਖੋ ਜੀ, ਤੁਹਾਡੇ ਸਾਹਮਣੇ ਆ, ਬਲ ਤੇ ਬਾਬੇ ਦੀ ਕਿਰਪਾ ਵਾ, ਪਰਿਵਾਰ ਵੱਡਾ ਆ, ਭਰਾਵਾਂ ਦੇ ਅਹੁਦੇ ਵੱਡੇ ਹੋਏ ਨੇ। ਸੋ ਰਲ ਕੇ ਜਿਉਂ ਅਸੀਂ ਸ਼ੁਰੂ ਤੋਂ ਟੀਮ ਤੋਂ ਚੱਲੇ ਆ, ਅੱਜ ਸਾਡੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ।
ਉਤਸ਼ਾਹ ਕਿੰਨਾ ਕੁ ਵਰਕਰਾਂ ਦਾ ਅੱਜ?
ਉਤਸ਼ਾਹ ਤੇ ਵੇਖੋ ਜੀ, ਸਾਨੂੰ ਆਪ ਨੂੰ ਬਹੁਤ ਚਾਅ ਵਾ, ਕਿਉਂਕਿ ਜਿਹੜੀਆਂ ਚੀਜ਼ਾਂ ਸ਼ਹਿਰ ਦੇ ਵਿੱਚ ਅਧੂਰੀਆਂ ਸੀ, ਉਹ ਕੰਪਲੀਟ ਹੋਣਗੀਆਂ, ਜਿਹੜੇ ਕੰਮ ਡਿਵੈਲਪਮੈਂਟ ਦੇ ਉਹ ਹੋਣਗੇ।
ਠੀਕ।